ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸੋਹਣੇ ਸੋਹਣੇ ਪ੍ਰਿੰਟ ਸੂਟਾਂ ਦੀ ਵੀਡੀਓ। ਬਹੁਤ ਸੋਹਣੀ ਸੁਪਰ ਹਿੱਟ ਕਲੈਕਸ਼ਨ ਰਹੂਗੀ। ਰਸ਼ੀਆ ਤੇ ਐਸਕੇ ਦੇ ਬ੍ਰਾਂਡ ਰਹਿਣਗੇ ਸਾਰੇ। ਜਿੰਨੇ ਵੀ ਸੂਟ ਅੱਜ ਦੇ ਮੈਂ ਦਿਖਾਉਂਗੀ, ਜਾਂ ਤਾਂ ਐਸਕੇ ਬ੍ਰਾਂਡ ਦਾ ਹੋਊਗਾ ਜਾਂ ਫਿਰ ਰਸ਼ੀਆ ਬ੍ਰਾਂਡ ਦਾ ਹੋਊਗਾ ਤੇ ਸਾਰੇ 1500, 1250, 1295 ਇਹ ਵਾਲੀ ਸੇਲ ਦੇ ਆਰਟੀਕਲ ਨੇ, ਜਿਹੜੇ ਕਿ ਡਿਸਕਾਊਂਟ ਤੇ ਲਾ ਦਿੱਤੇ ਨੇ 1050 ਦੇ ਵਿੱਚ। ਪੂਰੀ ਸੁਪਰ ਕਲੈਕਸ਼ਨ ਆ, ਇਹ ਤੋਂ ਉੱਪਰ ਕਾਟਨ ਨਹੀਂ ਹੁੰਦੀ। ਇਹ ਸਭ ਤੋਂ ਉੱਚੇ ਬ੍ਰਾਂਡ ਨੇ। ਬਹੁਤ ਸੋਹਣੀ ਕਾਟਨ ਆ ਤੇ ਬਹੁਤ ਸੋਹਣਾ ਫੈਬਰਿਕ ਆ, ਪ੍ਰਿੰਟਿੰਗ ਵੀ ਬਹੁਤ ਸੋਹਣੀ ਸੋਹਣੀ ਹੈ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਪ੍ਰਿੰਟ ਸੂਟ। ਤੇ ਕਈ ਭੈਣਾਂ ਦੇ ਕੁਐਸਚਨ ਆ ਜਿਹੜੀਆਂ ਆਪਣੇ ਨਾਲ ਨਿਊ ਜੁੜ ਰਹੀਆਂ ਨੇ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਪੱਖੋਵਾਲ ਰੋਡ ਤੇ ਪਿੰਡ ਆ ਭੈਣੀ ਰੋੜਾ, ਮੈਂ ਉੱਥੋਂ ਬਿਲੋਂਗ ਕਰਦੀ ਆ। ਹਾਂਜੀ, ਪੱਖੋਵਾਲ ਰੋਡ ਤੇ ਪਿੰਡ ਆ। ਪੱਖੋਵਾਲ ਤੋਂ ਲੁਧਿਆਣਾ ਰੋਡ ਹੈ ਜਿਹੜਾ, ਇੱਕ ਸਾਈਡ ਰਾਏਕੋਟ ਨੂੰ ਜਾਂਦਾ, ਦੂਸਰੀ ਸਾਈਡ ਜਾਂਦਾ ਜੀ ਲੁਧਿਆਣੇ ਨੂੰ। ਉਹ ਰੋਡ ਤੇ ਪੱਖੋਵਾਲ ਆ। ਪੱਖੋਵਾਲ ਤੋਂ 1 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਭੈਣੀ ਰੋੜਾ। ਮੈਂ ਘਰ ਤੋਂ ਹੀ ਕੰਮ ਕਰਦੀ ਆ। ਜਿਹੜੀ ਇਹ ਸ਼ਾਪ ਆ, ਮੇਰੇ ਘਰ ਦੇ ਵਿੱਚ ਹੀ ਆ। ਤੁਸੀਂ ਘਰ ਤੋਂ ਆ ਕੇ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਾਲ ਕਰਕੇ ਆ ਸਕਦੇ ਹੋ ਤੇ ਆ ਕੇ ਆਪਣੇ ਫੈਬਰਿਕ ਤੁਸੀਂ ਲੈ ਸਕਦੇ ਹੋ, ਜਿੱਦਾਂ ਦਾ ਵੀ ਤੁਹਾਨੂੰ ਪਸੰਦ ਨੇ। ਪਰ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਵੀਡੀਓ ਦੇਖ ਕੇ ਨਾ ਆਇਆ ਕਰੋ। ਕਈ ਭੈਣਾਂ ਵੀਡੀਓ ਦੇਖ ਕੇ ਕਈ ਦਿਨਾਂ ਦੇ ਬਾਅਦ ਫਿਰ ਉਹੀ ਸਕਰੀਨਸ਼ਾਟ ਲੈ ਕੇ ਆਉਂਦੀਆਂ ਨੇ ਕਿ ਆਹ ਵਾਲੇ ਸੂਟ ਚਾਹੀਦੇ ਨੇ। ਵੀਡੀਓ ਦੇ ਪਾਉਣ ਦਾ ਮਤਲਬ ਇਹ ਹੁੰਦਾ ਕਿ ਅਸੀਂ ਵੀਡੀਓ ਤੇ ਸੇਲ ਕਰਦੇ ਹਾਂ ਹਨਾ ਕੱਪੜੇ, ਤਾਂ ਉਹ ਵੀਡੀਓ ਤੇ ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਆ। ਸੋ ਜੋ ਵੀ ਨਿਊ ਕਲੈਕਸ਼ਨ ਆਪਣੇ ਕੋਲ ਆਈ ਹੋਊਗੀ, ਉਹ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ। ਪਰ ਕਿਸੇ ਵੀਡੀਓ ਨੂੰ ਦੇਖ ਕੇ, ਜਿਵੇਂ ਕਿ ਕਾਫੀ ਪੁਰਾਣੀ ਵੀਡੀਓ ਹੋਵੇ ਤੇ ਉਹ ਤੁਸੀਂ ਲੈ ਕੇ ਆਵੋ ਸਕਰੀਨਸ਼ਾਟ, ਉਹ ਵਾਲੇ ਸੂਟ ਆਪਣੇ ਕੋਲ ਫਿਰ ਅਵੇਲੇਬਲ ਨਹੀਂ ਹੁੰਦੇ ਜੀ। ਹਾਂਜੀ, ਉਹਨਾਂ ਦੇ ਨਾਲ ਹੋਰ ਜਿਹੜੇ ਵੀ ਨਿਊ ਡਿਜ਼ਾਈਨ ਹੋਣਗੇ, ਉਹ ਤੁਹਾਨੂੰ ਅਸੀਂ ਜ਼ਰੂਰ ਸ਼ੋਅ ਕਰਾਂਗੇ। ਤੇ ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਦੀ ਪ੍ਰਿੰਟਿੰਗ। ਬਹੁਤ ਸੋਹਣੀ ਸੁਪਰ ਹਿੱਟ ਆ, ਬਹੁਤ ਵਧੀਆ ਸਟਾਕ ਕਲੀਅਰ ਹੀ ਬਸ ਇਹ ਵੀਡੀਓ ਆ। ਪ੍ਰਿੰਟ ਤੇ ਕਾਟਨ, ਇਹ ਤੋਂ ਉੱਪਰ ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਕੁਝ ਵੀ ਨਹੀਂ ਹੈਗਾ। ਸਭ ਤੋਂ ਉੱਪਰਲੀ ਜੇ ਕਾਟਨ ਐਸਕੇ ਤੇ ਰਸ਼ੀਆ ਬ੍ਰਾਂਡ ਦੀ ਰਹੂਗੀ ਤੇ 15-1500 ਤੱਕ ਬੁਟੀਕਸ ਤੇ ਇਹ ਸੇਲ ਹੋ ਰਹੇ ਨੇ ਆਰਟੀਕਲ ਤੇ ਆਪਾਂ ਸਿਰਫ 1050 ਦੇ ਵਿੱਚ ਹੀ ਲੈ ਕੇ ਆਏ ਹਾਂ। 1250 ਤੱਕ ਖੁਦ ਆਪਾਂ ਵੀ ਸੇਲ ਕੀਤੇ ਹੋਏ ਨੇ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕਿਸੇ ਭੈਣ ਨੇ ਸਟਿਚ ਕਰਵਾ ਕੇ ਲੈਣਾ, ਸਟਿਚਿੰਗ ਕਰਵਾ ਕੇ ਲੈ ਸਕਦੇ ਹੋ, ਸਟਿਚਿੰਗ ਅਵੇਲੇਬਲ ਆ। ਤੇ ਜੇ ਤੁਸੀਂ ਇਹਨਾਂ ਨਾਲ ਦੁਪੱਟੇ ਵਗੈਰਾ ਲਗਵਾਉਣੇ ਆ ਤਾਂ ਦੁਪੱਟੇ ਵੀ ਆਪਾਂ ਲਗਾ ਕੇ ਪੂਰੀ ਫਿਨਿਸ਼ਿੰਗ ਦੇ ਨਾਲ ਦੁਪੱਟੇ ਵੀ ਰੈਡੀ ਕਰਕੇ ਤੁਹਾਡੇ ਤੱਕ ਪਹੁੰਚਦੇ ਕਰਾਂਗੇ। ਦੀ ਵੀਡੀਓ ਦਾ ਪਹਿਲਾ ਪ੍ਰਿੰਟ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ ਆ, ਇੱਕ ਵੀ ਸੂਟ ਤੁਹਾਡਾ ਛੱਡਣ ਨੂੰ ਦਿਲ ਨਹੀਂ ਕਰਨਾ। ਪਰ ਸੂਟ ਆਪਣੇ ਕੋਲ ਸਿਲੈਕਟਡ ਜਿਹੇ ਨੇ, ਇਸ ਲਈ ਫਟਾਫਟ ਸਕਰੀਨਸ਼ਾਟ ਲੈ ਲਿਓ। ਜਿੰਨੇ ਵੀ ਪੀਸ ਨੇ, ਜਿੰਨੇ ਵੀ ਮੈਂ ਤੁਹਾਨੂੰ ਦਿਖਾਉਂਗੀ, ਸਿਰਫ ਇੰਨੇ ਕੁ ਪੀਸ ਆਪਣੇ ਕੋਲ ਹੈਗੇ ਨੇ। ਬਸ ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਨੇ ਆ। 1050 ਇਹਨਾਂ ਦਾ ਪ੍ਰਾਈਸ ਆ, ਜਿਹੜਾ ਮਰਜ਼ੀ ਸੂਟ ਤੁਸੀਂ ਆਪਣਾ ਚੱਕ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਐਸਕੇ ਬ੍ਰਾਂਡ ਦਾ। ਐਸਕੇ ਬ੍ਰਾਂਡ ਬਹੁਤ ਹੀ ਕਹਿੰਦਾ ਕਹਾਉਂਦਾ ਬ੍ਰਾਂਡ ਆ ਤੇ ਇੰਨੀ ਜ਼ਿਆਦਾ ਇਹਨਾਂ ਦੀ ਸੁਪਰ ਕਲੈਕਸ਼ਨ ਹੁੰਦੀ ਆ। ਇਹਨਾਂ ਦੀਆਂ ਜਿਹੜੇ ਵੀ ਫੈਬਰਿਕ ਆ, ਇਹਨਾਂ ਤੋਂ ਉੱਪਰ ਕੁਝ ਵੀ ਨਹੀਂ। ਰਾਮਟੈਕਸ ਹੋਇਆ, ਐਸਕੇ ਹੋਇਆ, ਰਸ਼ੀਆ ਹੋਇਆ, ਬਹੁਤ ਵਧੀਆ ਸੁਪਰ ਕਲੈਕਸ਼ਨਾਂ ਨੇ। ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਧੋਂਦੇ ਹੰਭ ਜਾਓਗੇ, ਧੋ ਧੋ ਕੇ ਸਮਝ ਲਓ ਵੀ ਸੂਟ ਬੋਦੇ ਹੋ ਜਾਣਗੇ। ਜਿਵੇਂ ਆਪਾਂ ਕਹਿ ਦਈਏ ਕੱਪੜਾ ਆਪਣਾ ਬੋਦਾ ਜਿਹਾ ਪੈ ਗਿਆ, ਉਹ ਹੋ ਗਿਆ, ਇੰਨਾ ਅੱਕ ਜਾਓਗੇ, ਪਰ ਪ੍ਰਿੰਟਿੰਗਾਂ ਇੰਨੀਆਂ ਵਧੀਆ ਨੇ ਨਾ, ਕੁਛ ਨਹੀਂ ਹੁੰਦਾ ਹੈਗਾ। ਸਭ ਤੋਂ ਸੁਪਰ ਹਿੱਟ ਕਲੈਕਸ਼ਨਾਂ ਨੇ ਇਹ। ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਪਣੇ ਆਰਡਰ ਬੁੱਕ ਕਰਵਾ ਲਓ। ਆ ਲਓ ਜੀ, ਇਹ ਹੈਗਾ ਅਗਲਾ ਪ੍ਰਿੰਟ, ਇਹ ਹੈਗਾ ਬਲੂ ਕਲਰ ਦੇ ਉੱਪਰ। ਸੈਕਿੰਡ ਇਹਦੇ ਵਿੱਚ ਮਿਲੂਗਾ ਬਲੂ ਕਲਰ ਤੇ ਉਸ ਤੋਂ ਅਗਲਾ ਇਹਦੇ ਵਿੱਚ ਮਿਲੂਗਾ ਜੀ ਬਲੈਕ ਕਲਰ। ਆ ਲਓ ਜੀ, ਇਹ ਹੈਗਾ ਬਲੈਕ ਕਲਰ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਦੇ ਤਿੰਨੇ ਹੀ ਕਲਰ ਸੁਪਰ ਹਿੱਟ ਆ। ਜਿਹੜਾ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਕਲਰ ਬਲੈਕ ਵੀ ਬਹੁਤ ਸੋਹਣਾ, ਬਲੂ ਵੀ ਬਹੁਤ ਸੋਹਣਾ ਤੇ ਗ੍ਰੀਨ ਵੀ ਬਹੁਤ ਸੋਹਣਾ। ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਲਓ ਜੀ, ਇਹ ਵੀ ਆਪਣੇ ਕੋਲ ਸਿੰਗਲ ਪੀਸ ਆ। ਇਹਦੇ ਵਿੱਚ ਹੁਣ ਨਾ ਕੋਈ ਕਲਰ ਆ, ਨਾ ਕੋਈ ਡਿਜ਼ਾਈਨ ਆ, ਸਿੰਗਲ ਹੀ ਪੀਸ ਆ, ਪਿੰਕ ਕਲਰ ਦੇ ਉੱਪਰ ਆ। ਜਿਹੜੀ ਵੀ ਭੈਣ ਨੂੰ ਪਸੰਦ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ। ਤੇ ਪਲੀਜ਼ ਜਿਹੜੀਆਂ ਭੈਣਾਂ ਨਿਊ ਨੇ ਚੈਨਲ ਤੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਓ। ਆ ਲਓ, ਇਹ ਲਾਈਨਿੰਗ ਵਾਲਾ ਪ੍ਰਿੰਟ ਆ, ਤੁਸੀਂ ਮੇਰੇ ਖੁਦ ਦੇ ਵੀਅਰ ਕੀਤਾ ਸੂਟ ਇਹਦੇ ਨਾਲ ਦਾ ਦੇਖਿਆ ਵਾ। ਆ ਲਓ, ਬਹੁਤ ਹੀ ਸੁਪਰ, ਜਮਾ ਹੀ ਮਤਲਬ ਕਿ ਕਹਿ ਦਈਏ ਨਾ, ਜਿਹੜੀਆਂ ਭੈਣਾਂ ਕਹਿੰਦੀਆਂ ਕਾਟਨ ਹੋਵੇ, ਪਾਈ ਦਾ ਵੀ ਨਾ ਪਤਾ ਲੱਗੇ, ਵਲ ਵੀ ਨਾ ਪੈਣ ਧੋਤੇ ਤੇ ਇਕੱਠੀ ਵੀ ਨਾ ਹੋਈ ਜਾਵੇ, ਅਸੀਂ ਪ੍ਰੈਸ ਕਰ ਕਰ ਹੰਭ ਜਾਈਏ, ਉਹ ਚੀਜ਼ਾਂ ਨਹੀਂ ਹੈਗੀਆਂ। ਬਹੁਤ ਹੀ ਵਧੀਆ ਆਹ ਵਾਲਾ ਫੈਬਰਿਕ ਤਾਂ ਇੰਨਾ ਜ਼ਿਆਦਾ ਵਧੀਆ ਵਾ, ਕੋਈ ਤੁਹਾਨੂੰ ਉਹ ਨਹੀਂ ਹੈਗਾ ਵੀ ਤੁਸੀਂ ਧੋਵੋਗੇ ਜਿਵੇਂ ਆਪਣੇ ਲੜਾਂ ਤੋਂ ਮੁੜੀ ਜੇ ਜਾਂਦਾ, ਇਕੱਠਾ ਹੋਈ ਜਾਂਦਾ, ਇਦਾਂ ਦਾ ਕੋਈ ਨਹੀਂ ਹੈਗਾ। ਪੂਰੀ ਵਧੀਆ ਸੁਪਰ ਕਲੈਕਸ਼ਨ ਆ ਇਹ, ਬਿਲਕੁਲ ਹੀ ਬਟਰ ਵਰਗਾ ਸੌਫਟ ਕੱਪੜਾ, ਪਾਏ ਹੋਏ ਦੀ ਫੀਲਿੰਗ ਵੀ, ਨਿਊ ਕੱਪੜਾ ਵੀ ਪੂਰੀ ਗਰਮੀ 'ਚ ਜੇ ਇਹਨੂੰ ਪਾਓਗੇ ਤਾਂ ਵੀ ਇੰਨਾ ਰਿਲੈਕਸ ਦਿੰਦਾ ਜਾਣੀ ਕਿ, ਤੇ ਗਾਹਾਂ ਗਾਹਾਂ ਮੌਸਮ ਤਾਂ ਦੇਣਾ ਹੀ ਆ। ਤੇ ਜਿਹੜੀਆਂ ਭੈਣਾਂ ਲਾਈਨਿੰਗ ਲਾ ਕੇ ਬਣਵਾਉਣਾ ਚਾਹੁੰਦੀਆਂ, ਲਾਈਨਿੰਗ ਲਾ ਕੇ ਤਾਂ ਜਿਹੜੀ ਇਹ ਸੂਟਾਂ ਦੀ ਗ੍ਰੇਸ ਹੋਣੀ ਆ, ਉਹ ਤਾਂ ਬਸ ਛੱਡ ਹੀ ਦੋ ਗੱਲਾਂ। ਬਹੁਤ ਵਧੀਆ ਸੂਟ ਨੇ ਤੇ ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਇਹ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ। ਇੱਕ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਬਲੈਕ ਸ਼ੇਡ।
ਆ ਲਓ ਜੀ, ਇੱਕ ਕਲਰ ਮਿਲੂਗਾ ਜੀ ਬਲੈਕ ਤੇ ਇੱਕ ਮਿਲੂਗਾ ਇਹਦੇ ਵਿੱਚ ਤੁਹਾਨੂੰ ਪਰਪਲ ਸ਼ੇਡ। ਆ ਲਓ, ਇਹਦੇ ਨਾਲ ਦਾ ਸੇਮ ਸੂਟ ਮੇਰਾ ਵਾ, ਜਿਹੜਾ ਕਿ ਮੈਂ ਵੀਡੀਓ ਵੀ ਪਾਈ ਸੀਗੀ। ਬਹੁਤ ਸੋਹਣਾ, ਬਹੁਤ ਵਧੀਆ, ਭੈਣਾਂ ਨੇ ਬਹੁਤ ਪਸੰਦ ਕੀਤਾ ਸੀਗਾ। ਆ ਲਓ ਜੀ, ਇਹ ਆ ਗਈ ਰਸ਼ੀਆ ਦੀ। ਰਸ਼ੀਆ ਬ੍ਰਾਂਡ ਤਾਂ ਬਸ ਮੈਂ ਹਮੇਸ਼ਾ ਹੀ ਇਹਨੂੰ ਕਹਿੰਦੀ ਆ ਕਿ ਪੂਰਾ ਸੁਪਰ ਹਿੱਟ ਆ। ਇਹਦੇ ਬਾਰੇ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ, ਇਹ ਤਾਂ ਤੁਸੀਂ ਖੁਦ ਦੱਸੋਗੇ। ਜਿਹੜੀ ਵੀ ਭੈਣਾਂ ਰਸ਼ੀਆ ਬ੍ਰਾਂਡ ਪਾਉਣ ਲੱਗ ਗਈਆਂ, ਸਾਰੀਆਂ ਤੁਸੀਂ ਰਾਮਟੈਕਸ, ਐਸਕੇ ਵਗੈਰਾ ਸਾਰਿਆਂ ਨੂੰ ਭੁੱਲ ਜਾਓਗੇ ਜੀ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ ਫੈਬਰਿਕ ਦੇ ਨਾਲ ਆ ਰਹੀ ਆ, ਬਹੁਤ ਹੰਢਦੇ ਨੇ ਸੂਟ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ ਇਹਨਾਂ ਦੀਆਂ। ਜਾਣੀ ਕਿ ਜੇ ਕਹੀਏ ਤਾਂ ਇਹ ਬਸ ਸਮਝ ਲਓ ਕਿ ਪੈਸੇ ਲਾਏ ਚੀਜ਼ ਤੇ ਰਾਸ ਆ ਜਾਂਦੇ ਨੇ, ਉਹ ਵਾਲੀਆਂ ਕਲੈਕਸ਼ਨਾਂ ਨੇ। ਆ ਲਓ, ਇਹਦੇ ਵਿੱਚ ਪਹਿਲਾ ਕਲਰ ਜਿਹੜਾ ਮੈਂ ਤੁਹਾਨੂੰ ਦਿਖਾਇਆ, ਇਹ ਬਲੂ ਕਲਰ ਦੇ ਉੱਪਰ ਦਿਖਾਇਆ। ਆ ਗ੍ਰੇ ਕਲਰ ਵੀ ਇਹਦੇ ਵਿੱਚ ਹੈਗਾ, ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ। ਤੇ ਇੱਕ ਹੈਗਾ ਜੀ ਇਹਦੇ ਵਿੱਚ ਬਲੈਕ ਕਲਰ, ਬਹੁਤ ਸੋਹਣਾ ਇਹ ਵੀ, ਬਹੁਤ ਵਧੀਆ। ਇਹ ਸੀਗੀ ਮੇਰੀ ਅੱਜ ਦੀ ਵੀਡੀਓ, ਛੋਟੀ ਜਿਹੀ, ਥੋੜੇ ਜਿਹੇ ਪ੍ਰਿੰਟਾਂ ਦੇ ਉੱਪਰ, ਕਿਉਂਕਿ ਬਹੁਤ ਹੀ ਘੱਟ ਯਾਨੀ ਕਿ ਰਹਿ ਗਏ ਨੇ। ਭੈਣਾਂ ਦੀ ਸਭ ਤੋਂ ਜ਼ਿਆਦਾ ਪਸੰਦ ਆ ਇਹ ਵੀ ਪ੍ਰਿੰਟ ਸੂਟਾਂ ਦੀ ਵੀਡੀਓ ਲੈ ਕੇ ਆਓ। ਕੱਲ ਵੀਡੀਓ ਨਹੀਂ ਆਈ ਸੀ, ਬਹੁਤ ਭੈਣਾਂ ਦੀਆਂ ਕਾਲਸ ਆਈਆਂ, ਮੈਸੇਜ ਆਏ ਤੇ ਬਸ ਜੀ ਮੈਂ ਖੁਦ ਹੀ ਠੀਕ ਨਹੀਂ ਸੀ, ਵੀਡੀਓ ਬਣੀ ਨਹੀਂ ਹੈਗੀ, ਉਸ ਕਰਕੇ ਵੀਡੀਓ ਆਈ ਨਹੀਂ ਸੀਗੀ ਕੱਲ। ਤੇ ਸੰਡੇ ਤੇ ਮੰਡੇ ਦੋਨੇ ਦਿਨ ਹੀ ਆਫ ਹੀ ਰਿਹਾ ਸਮਝ ਲਓ। ਤੇ ਅੱਜ ਵੀ ਬਸ ਨਾ ਨੁੱਕਰ ਕਰਦੇ ਵੀਡੀਓ ਬਣ ਗਈ ਆ ਤੇ ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ ਆਈ ਆ। ਸੋ ਫਟਾਫਟ ਇਹਦੇ ਨਾਲ ਐਸਕੇ ਬ੍ਰਾਂਡ ਦੇ ਜਿਹੜਾ ਇਹ ਮੈਂ ਤੁਹਾਨੂੰ ਪ੍ਰਿੰਟ ਦਿਖਾਇਆ, ਖੁਦ ਮੇਰੇ ਵੀਅਰ ਕੀਤਾ ਹੋਇਆ। ਮੈਨੂੰ ਲੱਗਦਾ ਮੈਂ ਪੂਰੀਆਂ ਗਰਮੀਆਂ, ਇਹ ਮੇਰੇ ਪਤਾ ਨਹੀਂ 2 ਸਾਲ, ਪਿਛਲੇ ਸਾਲ ਮੈਂ ਸ਼ਾਇਦ ਸਮਾਇਆ ਸੀ, 2 ਸਾਲ ਗਰਮੀਆਂ ਮੈਂ ਕੱਢ ਰਹੀ ਹਾਂ ਇਹਦੇ ਨਾਲ। ਇਹਦਾ ਦੁਪੱਟਾ ਤਾਂ ਫਿੱਟ ਗਿਆ, ਕਲਰ ਬਲੈਕ, ਕਿਉਂਕਿ ਜ਼ਿਆਦਾ ਟਾਈਮ ਰਹਿੰਦਾ ਨਹੀਂ ਹੁੰਦਾ, ਧੁੱਪ 'ਚ ਚਲੇ ਹੀ ਜਾਂਦਾ। ਪਰ ਸੂਟ ਤੁਸੀਂ ਦੇਖ ਸਕਦੇ ਹੋ, 1% ਵੀ ਸੂਟ ਨੂੰ ਕੁਝ ਨਹੀਂ ਹੋਇਆ ਹੈਗਾ ਤੇ ਪੂਰਾ ਵਧੀਆ ਪਿਆ ਸੂਟ, ਐਸਕੇ ਬ੍ਰਾਂਡ ਦਾ ਇਹ ਵੀ। ਤੇ ਮੇਰੇ ਲਗਾਤਾਰ ਇਹ ਮੈਂ ਪਾ ਰਹੀ ਹਾਂ, ਤੀਸਰੇ ਦਿਨ ਚੌਥੇ ਦਿਨ ਰਿਪੀਟ ਮੇਰੀ ਹੁੰਦੀ ਆ ਸੂਟਾਂ ਦੀ। ਤੇ ਲਗਾਤਾਰ ਆਪਾਂ ਪਾਉਂਦੇ ਆ, ਧੋਂਦੇ ਆ, ਕੁਝ ਵੀ ਨਹੀਂ ਹੁੰਦਾ। ਇਸੇ ਲਈ ਜਿਹੜੇ ਚੀਜ਼ਾਂ ਅਸੀਂ ਖੁਦ ਯੂਜ਼ ਕਰਦੇ ਆ, ਜਿਹੜੇ ਕੱਪੜੇ ਮੈਂ ਪਾ ਰਹੀ ਹਾਂ, ਜਿਹੜੇ ਬ੍ਰਾਂਡ ਦੇ, ਉਹਨਾਂ ਨੂੰ ਤਾਂ ਮੈਂ ਸਪੈਸ਼ਲੀ ਰਸ਼ੀਆ ਹੋਇਆ, ਐਸਕੇ ਹੋਇਆ, ਉਹ ਚੀਜ਼ਾਂ ਮੈਂ ਖੁਦ ਤਾਂ ਹੀ ਜ਼ੋਰ ਲਾ ਕੇ ਤੁਹਾਨੂੰ ਪ੍ਰੈਫਰ ਕਰਦੀ ਆ ਕਿ ਹਾਂਜੀ, ਇਹ ਚੀਜ਼ਾਂ ਦੀ ਜੇ ਤੁਸੀਂ ਸਾਤੋਂ ਗਰੰਟੀ ਵੀ ਲੈ ਕੇ ਜਾਣੀ ਆ, ਅਸੀਂ ਤੁਹਾਨੂੰ ਗਰੰਟੀ ਵੀ ਦੇ ਦਾਂਗੇ। ਹੋਰ ਦੱਸੋ, ਨਹੀਂ ਫੈਬਰਿਕ ਦੀ ਕੋਈ ਗਰੰਟੀ ਨਹੀਂ ਦਿੰਦਾ, ਕਿਉਂਕਿ ਜਿਹੜਾ ਫੈਬਰਿਕ ਆ ਸੁਪਰ ਹਿੱਟ ਆ। ਸੋ ਜਿਹੜਾ ਵੀ ਪ੍ਰਿੰਟ ਬਸ ਤੁਹਾਨੂੰ ਪਸੰਦ ਆਇਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਸਟਾਕ ਕਲੀਅਰ ਆ ਜੀ।
ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੇਂ ਸੂਟਾਂ ਦੇ ਨਾਲ, ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।